ਡਾਕਟਰ ਦੇਵਨ ਮਿੱਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਏ ਹਾਏ ਵੇ, ਮੇਰੇ ਪੁੱਤ ਦੀ ਜਾਨ ਲੈਣ ਵਾਲਾ ਦੇਵਲ ਮਿੱਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ ਹਾਏ।
ਕੰਮ ਨਾ ਕਰੋ, ਅਸੀਂ ਤੁਹਾਨੂੰ ਕਹਿ ਰਹੇ ਹਾਂ ਪੋਸਟਮਾਰਟਮ ਕਰਾ ਲਓ। ਜੇ ਡਾਕਟਰ ਲਿਖ ਦੂਗਾ ਵੀ ਇਹਦਾ ਇਲਾਜ ਮੁੰਡੇ ਦਾ ਗਲਤ ਕੀਤਾ ਡਾਕਟਰ ਨੇ, ਅਸੀਂ ਕਾਰਵਾਈ ਕਰ ਦਾਂਗੇ।
ਡਾਕਟਰ ਦੀ ਬੋਲੀ ਬੋਲਦੇ ਆ, ਇਹ ਸਾਰੇ ਡਾਕਟਰ ਦੀ ਬੋਲੀ ਬੋਲ ਰਹੇ ਨੇ।
ਇਹ ਡੈਥ ਜੋ ਵੀ ਹੋਈ ਹੈ, ਉੱਨੀ ਦੀ ਰਾਤ ਨੂੰ ਜਾਂ ਵੀਹ ਦੀ ਸੁਬਾਹ ਨੂੰ ਹੋਈ ਹੈ, ਅਠਤਾਲੀ ਘੰਟਿਆਂ ਮਗਰੋਂ ਡੈਥ ਹੋਈ ਹੈ ਤੇ ਬ੍ਰੇਨ ਹੈਮਰੇਜ ਦੀ ਡੈਥ ਤਾਂ ਮੌਕੇ 'ਤੇ ਹੀ ਹੋ ਜਾਣੀ ਚਾਹੀਦੀ ਹੈ।
ਗੱਲਬਾਤ ਜੀ ਆਈ ਹੋਈ ਹੈ, ਮੇਰਾ ਮੁੰਡਾ ਢਿੱਲਾ ਸੀ, ਇਹਦਾ ਸਿਰ ਦੁਖਦਾ ਸੀ ਗੱਲਾਂ। ਅਸੀਂ ਇਹਨੂੰ ਇਹਦੇ ਹਸਪਤਾਲ 'ਚ ਲਿਆਏ। ਜਦੋਂ ਲਿਆਏ, ਲਿਆ ਕੇ ਇਹਨੇ ਆਉਣ ਸਾਰ ਇਹਦੇ ਟੀਕੇ ਲਾਤੇ। ਟੀਕੇ ਲਾਤੇ, ਮੈਂ ਇਹਨੂੰ ਐ ਵੀ ਕਿਹਾ, ਮੈਂ ਪੁੱਤ ਦਾ ਸਿਰ ਦੁਖਦਾ ਸੀ, ਕੋਈ ਲੱਤ ਬਾਂਹ ਨਹੀਂ। ਮੈਨੂੰ ਕਹਿੰਦਾ ਮੋੜ ਕੇ, ਕਹਿੰਦਾ ਕੋਈ ਗੱਲ ਨਹੀਂ ਬੀਬੀ, ਕੋਈ ਨਾ। ਇਹਨੇ ਆਉਣ ਸਾਰ ਟੀਕੇ ਲਾਤੇ, ਟੀਕੇ ਲਾ ਕੇ ਇਹਨੇ ਕੋਈ ਕਰਤਾ। ਇਹਨੂੰ ਦੋ ਵਾਰੀ ਕਿਹਾ ਸੀ ਸਿਰ ਦੀ ਅਲਟਰਾਸਾਊਂਡ ਕਰਾਈ, ਇਹਦਾ ਗੱਲਾਂ ਸਿਰ ਹੀ ਦੁਖਦਾ ਸੀ, ਹੋਰ ਕੁਝ ਨਹੀਂ ਦੁਖਦਾ ਸੀ।
ਕਦੋਂ ਲੈ ਕੇ ਆਏ ਸੀ ਇਹਨੂੰ?
ਇਹਨੂੰ ਲੈ ਕੇ ਆਏ ਸੀ ਅਸੀਂ ਐਤਵਾਰ ਵਾਲੇ ਦਿਨ। ਐਤਵਾਰ ਵਾਲੇ ਦਿਨ ਲੈ ਕੇ ਆਏ। ਮੈਂ ਐਤਵਾਰ ਨੂੰ ਆ ਕੇ ਗਿਆ ਇਹਦੀ ਅਲਟਰਾਸਾਊਂਡ ਕਰਾ। ਕਹਿੰਦਾ ਜੇ ਹਿੱਲ ਜੂਗਾ, ਇਹ ਸੁਰਤ ਚ ਨਹੀਂ, ਇਹਦੀ ਫੇਰ ਅਲਟਰਾਸਾਊਂਡ ਕਰਾਵਾਂਗੇ ਆਪਾਂ, ਸਵੇਰੇ ਕਰਾਵਾਂਗੇ। ਦੂਜੇ ਦਿਨ ਵੀ ਨਹੀਂ ਕਰਾਈ। ਮੈਂ ਦੂਜੇ ਦਿਨ ਫੇਰ ਆਈ, ਮੈਂ ਕਿਹਾ ਪੁੱਤ ਮੈਨੂੰ ਦੱਸ ਦੇ, ਇਹਦਾ ਸਿਰ ਦੁਖਦਾ, ਜੇ ਕੋਈ ਇਹੀ ਜਿਹੀ ਗੱਲ ਆ ਤਾਂ ਦੱਸ ਦੇ। ਕਹਿੰਦਾ ਨਹੀਂ ਆਂਟੀ, ਅਸੀਂ ਪੰਜਾਂ ਦਸੇ ਜਣੇ ਇੱਥੇ ਇਕੱਠੇ ਹੋ ਕੇ ਖੜ ਗਏ। ਸਾਨੂੰ ਕਹਿੰਦੇ, ਮੈਨੂੰ ਕਹਿੰਦਾ ਜਿਨ੍ਹਾਂ ਨੂੰ ਜ਼ਿਆਦਾ ਅੱਚ ਵੀ ਲੱਗੀ ਹੈ, ਜਿਹੜੇ ਕਹਿੰਦੇ ਆ ਵੀ ਇਹਨੂੰ ਹੋਰ ਹਸਪਤਾਲ 'ਚ ਲੈ ਜਾਈਏ, ਹੋਰ ਲੈ ਜਾਈਏ, ਪਹਿਲਾਂ ਉਹਨਾਂ ਨੂੰ ਲਿਆ ਇਕੱਠੇ ਕਰਕੇ, ਸਾਰਿਆਂ ਨੂੰ ਇਕੱਠੇ ਕਰਤੇ। ਮੈਨੂੰ ਇਕੱਠੇ ਕਰਕੇ ਕਹਿੰਦਾ ਮਾਤਾ ਮੇਰੀ ਸੁਣ ਲੈ ਗੱਲ। ਮੈਂ ਕਿਹਾ, ਕਹਿੰਦਾ ਇਹ ਨਸ਼ੇ ਕਰਦਾ ਹੈ। ਮੈਂ ਕਿਹਾ ਨਹੀਂ ਕਰਦਾ, ਬਿਲਕੁਲ ਨਹੀਂ ਕਰਦਾ। ਕਹਿੰਦਾ ਜੀਭ ਥੱਲੇ ਗੋਲੀ ਰੱਖਦਾ ਹੈ। ਮੈਂ ਕਿਹਾ ਨਹੀਂ ਰੱਖਦਾ। ਕਹਿੰਦਾ ਤੂੰ ਮਾਂ ਹੀ ਪੜਦੇ। ਮੈਂ ਕਿਹਾ ਮੈਂ ਜਮਾਂ ਨਹੀਂ ਪੜਦੇ ਰਾਜੀ, ਜੇ ਨਸ਼ਾ ਕਰਦਾ ਹੋਵੇ, ਇਹ ਗੱਡੀ ਤੇ ਜਾਂਦਾ ਹੈ, ਇਹਦਾ ਉੱਥੇ ਲੱਖਾਂ ਰੁਪਈਆਂ ਦਾ ਕੰਮ ਹੈ, ਇਹ ਕਿਵੇਂ ਕਰ ਦੂ? ਨਹੀਂ ਇਹਨੇ ਗੱਲ ਨਹੀਂ। ਮੈਂ ਫੇਰ ਇਹਨੂੰ ਕਿਹਾ, ਮੈਂ ਕਿਹਾ ਪੁੱਤ ਮੁੰਡਾ ਢਿੱਲਾ ਏ, ਇਹਦਾ ਸਿਰ ਦੁਖਦਾ ਏ, ਤੂੰ ਮਾੜਾ ਜਿਹਾ ਦੇਖ। ਇਹਨੇ ਨਹੀਂ ਦੇਖਿਆ। ਉਲਟਾ ਮੈਨੂੰ ਮੋੜ ਕੇ ਕਹਿੰਦਾ, ਸਾਰੇ ਇਕੱਠੇ ਕਰਕੇ ਕਹਿੰਦਾ ਪੰਜ ਦਿਨ ਰੱਖੋ, ਪੰਜਾਂ ਦਿਨਾਂ ਨੂੰ ਤੁਹਾਡੇ ਮਰੀਜ਼ ਨੂੰ ਤੋਰ ਕੇ ਘਰੇ ਕਹਿੰਦਾ ਜਾਊਗਾ, ਇੱਥੋਂ ਤੁਰ ਕੇ ਜਾਊ। ਇਹਨੇ ਮੈਨੂੰ ਆਹ ਭਰੋਸਾ ਦਿੱਤਾ। ਮੈਂ ਇਹਨੂੰ ਕਿਹਾ ਜੇ ਪੁੱਤ ਤੂੰ ਇਹ ਗੱਲ ਕਹਿਣਾ, ਮੈਨੂੰ ਤੇਰੇ ਤੇ ਭਰੋਸਾ। ਦੋ ਦਿਨ ਮੁੰਡਾ ਰੱਖਿਆ, ਵਿਚਾਲੜੇ ਦਿਨ ਮੁੰਡੇ ਨੂੰ ਅਟੈਕ ਹੋ ਗਿਆ, ਇਹਦਾ ਟੱਟੀ ਪਿਸ਼ਾਬ ਪਿੱਛੇ ਨਿਕਲ ਗਿਆ, ਕਿਸੇ ਨੇ ਨਹੀਂ ਦੇਖਿਆ।
ਕਿਸੇ ਨੇ ਨਹੀਂ ਦੇਖਿਆ। ਤੀਜੇ ਦਿਨ ਫੇਰ ਮੁੰਡੇ ਨੂੰ ਅਟੈਕ ਹੋ ਗਿਆ। ਰਾਤ ਨੂੰ ਇਹਨੂੰ ਖੂਨ ਦੀ ਉਲਟੀ ਆ ਗਈ, ਕਿਸੇ ਨੇ ਨਹੀਂ ਦੇਖਿਆ। ਜਦੋਂ ਖੂਨ ਦੀ ਉਲਟੀ ਆ ਗਈ, ਅਟੈਕ ਹੋ ਗਿਆ, ਮੁੰਡਾ ਬੇਦਲ ਹੋ ਗਿਆ ਤਾਂ ਜਰਕਦੇ ਨੇ ਘਰਦਿਆਂ ਨੂੰ ਬੁਲਾ ਕੇ ਸੱਦ ਕੇ ਕਹਿੰਦਾ ਸਾਈਨ ਕਰੋ, ਇਹਨੂੰ ਜਿੱਥੇ ਮਰਜ਼ੀ ਲੈ ਜਾਓ ਚੱਕ ਕੇ। ਅਸੀਂ ਰਾਤ ਨੂੰ ਕਿੱਥੇ ਲੈ ਕੇ ਜਾਂਦੇ, ਮੈਨੂੰ ਉਹ ਤਾਂ ਦੱਸੋ ਵੀ ਅਸੀਂ ਕਿੱਥੇ ਲੈ ਕੇ ਜਾਂਦੇ। ਫੇਰ ਘਰਦਿਆਂ ਨੇ ਲਾਲਾ ਲਾਲਾ ਕੀਤੀ, ਅਸੀਂ ਸਾਈਨ ਨਹੀਂ ਕਰਦੇ। ਫੇਰ ਇਹ ਜੱਗ ਕੇ ਆਈਸੀਯੂ ਚ ਉੱਪਰ ਲੈ ਗਏ ਜੀ। ਉੱਥੇ ਜਾ ਕੇ ਇਹਨੇ ਇਲਾਜ ਕੀਤਾ। ਤੜਕੇ ਨੂੰ ਤਿੰਨ ਚਾਰ ਸਾਨੂੰ ਬੁਲਾ ਕੇ ਸਾਨੂੰ ਸਾਡਾ ਕੱਟ ਕੇ ਪਰਚਾ ਇਹਨੇ ਸਾਨੂੰ ਬਠਿੰਡੇ ਨੂੰ ਭੇਜਦਾ। ਸਾਨੂੰ ਨਹੀਂ ਕਿਸੇ ਨੇ ਸਾਂਭਿਆ। ਮੇਰਾ ਪੁੱਤ ਮਰ ਗਿਆ, ਪੁੱਤ ਮਰ ਗਿਆ ਮੇਰਾ, ਪੁੱਤ ਮਰ ਗਿਆ।
ਕੀ ਮੰਗ ਕਰਦੇ ਆ ਮਾਤਾ?
ਹਾਏ, ਮੈਂ ਤਾਂ ਮੰਗ ਕਰਦੀ ਹਾਂ ਇਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ। ਮੈਂ ਮੰਗ ਕਰਦੀ ਹਾਂ, ਜਿਵੇਂ ਮੇਰੀਆਂ ਪੋਤੀਆਂ ਰੁਲੀਆਂ, ਇਹਦੇ ਵੀ ਬੱਚੇ ਆਈ ਰੁਲ।
ਸਾਨੂੰ ਅਸੀਂ ਇਨਸਾਫ ਮੰਗਦੇ ਹਾਂ ਤੋਂ।
ਅਸੀਂ ਇਨਸਾਫ ਮੰਗਦੇ ਹਾਂ। ਮੈਂ ਤਾਂ ਮੈਂ ਤਾਂ ਇਨਸਾਫ ਮੰਗਦੀ ਹਾਂ। ਮੇਰੀਆਂ ਪੋਤੀਆਂ ਰੁਲ ਗਈਆਂ, ਮੇਰੀ ਨੂੰਹ ਰੁਲ ਗਈ। ਬਹੂ ਨੂੰ ਲਿਆ ਉਰੇ ਮੇਰੇ ਕੋਲੇ, ਨਾਲੇ ਮੇਰੀ ਪੋਤੀ ਲਿਆ। ਮੇਰੀਆਂ ਤਿੰਨ ਪੋਤੀਆਂ, ਮੇਰੇ ਪੋਤਾ ਨਹੀਂ ਹੈਗਾ, ਮੇਰਾ ਪੁੱਤ ਮੁੱਕ ਗਿਆ।
ਪਹਿਲਾਂ ਮਾਂ ਮਰੀ ਹੋਈ ਸੀ ਉਹਨਾਂ ਦੀ,
ਪਹਿਲਾਂ ਇਹਨਾਂ ਦੀ ਮਾਂ ਮਰੀ ਸੀ, ਮੈਂ ਪੁੱਤ ਦੂਜੀ ਵਾਰ ਵਿਆਹਿਆ। ਜੇ ਇਹਨੂੰ ਨਹੀਂ ਸਮਝ ਆਈ ਸੀ, ਮੈਨੂੰ ਮੋੜ ਦਿੰਦਾ, ਕਹਿ ਦਿੰਦਾ ਵੀ ਜਿੱਥੇ ਮਰਜ਼ੀ ਲੈ ਜਾਓ, ਮੈਨੂੰ ਸਮਝ।
ਫਿਰ ਤਾਂ ਭਾਈ ਡਾਕਟਰ ਹੀ ਨਹੀਂ।
ਇਹਨੂੰ ਜਦੋਂ ਸਿਰ ਦਾ ਪਤਾ ਨਹੀਂ ਸੀ, ਇਹਨੇ ਕਿਉਂ ਰੱਖਿਆ ਸੀ? ਮੈਂ ਚਾਰ ਦਿਨ ਮਿੰਨਤਾਂ ਕਰਦੀ ਰਹੀ ਇਹਦੀਆਂ, ਚੌਥੇ ਦਿਨ ਇਹਨੇ ਸਾਨੂੰ ਛਡਾਤਾ। ਤੁਰਨ ਦੀ ਬਜਾਇਆ ਅਸੀਂ ਐਂਬੂਲੈਂਸ 'ਚ ਪਾ ਕੇ ਜਵਾਕ ਨੂੰ ਬਠਿੰਡੇ ਲੈ ਕੇ ਗਏ।
ਮੇਰਾ ਨਾਮ ਅਜੀਤ ਸਿੰਘ ਜੀ। ਅਸੀਂ ਇੱਥੇ ਆਪਦੇ ਬੱਚੇ ਨੂੰ ਲੈ ਕੇ ਅਸੀਂ ਦਾਖਲ ਕਰਾਇਆ ਸੀ।
ਕਿਹੜੀ ਤਰੀਕ ਨੂੰ ਜੀ?
ਇਹ ਕਰਾਇਆ ਸੀ ਅਸੀਂ ਐਤਵਾਰ ਜਿਹੜਾ
ਐਤਵਾਰ।
ਪੰਦਰਾਂ ਤਰੀਕ।
ਪੰਦਰਾਂ ਨੂੰ, ਪੰਦਰਾਂ ਜਾਂ ਸੋਲਾਂ ਨੂੰ। ਤਿੰਨ ਦਿਨ ਰਿਹਾ ਇੱਥੇ ਪੂਰਾ। ਜਿੱਦਣ ਦਾਖਲ ਕਰਾਉਣ ਆਏ, ਅਸੀਂ ਕਿਹਾ ਡਾਕਟਰ ਸਾਹਿਬ ਤੁਹਾਡੇ ਸਮਝ ਆਈ ਗੱਲ ਇਹ? ਕਹਿੰਦਾ ਇਹਦੇ ਨਾਲ ਦੇ ਸੱਤ ਮਰੀਜ਼ ਪਏ ਨੇ, ਇਹ ਬੰਦਾ ਜੀਭ ਵਾਲੀ ਗੋਲੀ ਖਾਂਦਾ। ਅਸੀਂ ਕਿਹਾ ਜੀ ਨਹੀਂ, ਇਹ ਨਸ਼ਾ ਨਹੀਂ ਸਾਡੇ ਘਰ 'ਚ ਹੈਗਾ ਕਿਸੇ ਨੂੰ ਵੀ, ਇਹ ਨਹੀਂ। ਇਹਨਾਂ ਨੇ ਵੀ ਦਾਰੂ ਜ਼ਰੂਰ ਪੀਂਦਾ, ਇਹ ਦੱਸਿਆ ਸੀ, ਦਾਰੂ ਡੇਲੀ ਦਾ ਪੀਣ ਵਾਲਾ, ਪਰ ਇਹ ਨਸ਼ੇ ਵਾਲਾ ਨਹੀਂ। ਇਹਨਾਂ ਨੇ ਜੀ ਕਹਿੰਦਾ ਮੇਰੇ 'ਤੇ ਇਤਬਾਰ ਕਰੋ ਸੀ, ਮੈਨੂੰ ਸਾਰੀ ਗੱਲ ਦਾ ਪਤਾ, ਮੇਰੇ ਕੋਲ ਸੱਤ ਮਰੀਜ਼ ਪਏ ਨੇ ਇਹਦੇ ਨਾਲ ਦੇ ਹੋਰ, ਇਹਨੂੰ ਮੈਂ ਤੋਰ ਕੇ ਭੇਜੂੰਗਾ ਪੰਜ ਦਿਨਾਂ 'ਚ। ਅਸੀਂ ਕਿਹਾ ਦੇਖ ਲਓ ਡਾਕਟਰ ਸਾਹਿਬ। ਕਹਿੰਦਾ ਕੋਈ ਚਿੰਤਾ ਨਾ ਕਰੋ, ਤੁਸੀਂ ਦਾਖਲ ਕਰੋ। ਕਰਾਤਾ ਜੀ ਦਾਖਲ। ਦਾਖਲ ਕਰਾਉਣ ਤੋਂ ਬਾਅਦ ਇਹ ਤੀਜੇ ਦਿਨ ਸਾਨੂੰ ਕਹਿੰਦਾ ਵੀ ਬੰਦਾ ਚੱਕੋ, ਜੇ ਬੰਦਾ ਨਹੀਂ ਚੱਕਣਾ ਦਸਤਖਤ ਕਰੋ ਇੱਥੇ। ਲਿਖ ਲਿਆ ਪੰਜਾਬੀ 'ਚ ਵੀ ਇਸ ਬੰਦੇ ਦੇ ਨਫੇ ਨੁਕਸਾਨ ਦੇ ਅਸੀਂ ਜ਼ਿੰਮੇਵਾਰ ਹਾਂ। ਅਸੀਂ ਆਪਦੀ ਮਰਜ਼ੀ ਨਾਲ ਲਿਆ, ਅਸੀਂ ਆਪਦੀ ਮਰਜ਼ੀ ਨਾਲ ਲੈ ਕੇ ਚੱਲੇ ਹਾਂ, ਅਸੀਂ ਚੱਕਿਆ ਨਹੀਂ। ਰਾਤ ਨੂੰ ਅਸੀਂ ਦੋ ਬੰਦੇ ਛੱਡ ਗਏ ਇੱਥੇ, ਰਾਤ ਨੂੰ ਵੀ ਉਹਨਾਂ ਨੂੰ ਦਬਾਅ ਪਾਇਆ ਵੀ ਤੁਸੀਂ ਸਾਈਨ ਕਰੋ। ਇਹ ਕਹਿੰਦੇ ਕੀ ਲਗਾ ਸਾਈਨ ਨਾ ਕੀਤੇ। ਜਦੋਂ ਸਵੇਰੇ ਆ ਕੇ ਦੇਖਿਆ ਮੈਂ ਵੀ ਇਹ ਹੁਣ ਕੁਛ ਠੀਕ ਆ, ਰਾਤ ਨੂੰ ਇਹ ਦੌੜ ਭੱਜ ਕੀਤੀ ਇਹਨਾਂ ਨੇ ਪੂਰੀ, ਜਿਹੜੀ ਗੱਲ ਆ ਸਹੀ ਕਹਾਂਗੇ, ਉਹ ਇਹਨਾਂ ਦੇ ਹੱਥੋਂ ਬਾਹਰ ਹੋ ਗਿਆ। ਫਿਰ ਤੜਕੇ ਜੀ ਅਸੀਂ ਚੱਕ ਕੇ ਬਠਿੰਡੇ ਲੈ ਗਏ। ਉੱਥੇ ਬਠਿੰਡੇ ਵਾਲੇ ਨੇ ਕਹਿੰਦਾ ਵੀ ਬੰਦਾ ਤੁਹਾਡੇ ਦਾ ਬ੍ਰੇਨ ਹੈਮਰੇਜ ਹੋ ਚੁੱਕਿਆ। ਅਸੀਂ ਇਹਨੂੰ ਕਿਹਾ ਐਮ ਆਰ ਆਈ ਕਰਾ ਲਾ। ਕਹਿੰਦਾ ਇਹ ਬਿਮਾਰੀ ਨਹੀਂ ਯਾਰ, ਉਹੀ ਕੰਮ ਹੈ ਲਵਾਉਣੇ ਤੁਹਾਡੇ। ਮੈਂ ਨਹੀਂ ਇਸ ਗੱਲ ਨੂੰ ਕਹਿੰਦਾ, ਇਹ ਡ- ਉਹ ਆ ਡਰੱਗ ਵਾਲਾ ਬੰਦਾ ਉਦੋਂ ਬਾਅਦ ਜੀ ਜਦੋਂ ਅਸੀਂ ਉੱਥੇ ਬਠਿੰਡੇ ਲੈ ਕੇ, ਉੱਥੇ ਜਵਾਬ ਦਿੱਤਾ ਵੀ ਜੀ ਕੁਛ ਨਹੀਂ ਭਾਈ, ਇਹਦੇ ਟੀਕੇ ਟੂਕੇ ਸਭ ਲੱਲ ਬੱਲਾ ਇਹੋ ਜਿਹਾ ਕਰਤਾ, ਇਹ ਘੰਟੇ ਹੀ ਛੇ ਕੱਟ ਜੇ, ਦਸ ਕੱਟ ਜੇ, ਪੰਦਰਾਂ ਘੰਟੇ ਕੱਟ ਜੇ, ਇਹ ਪਤਾ ਨਹੀਂ ਵੱਜਦਾ।
ਕਿਹੜਾ ਡਾਕਟਰ ਸੀ?
ਬਠਿੰਡੇ ਜੀ।
ਨਹੀਂ, ਇੱਥੇ ਇੱਥੇ ਕਿਹੜਾ ਡਾਕਟਰ ਦੇ ਦਾਖਲ ਕਰਾਇਆ?
ਦੇਵਨ ਮਿੱਤਲ ਆਪ ਸੀ।
ਕੀ ਸਮੱਸਿਆ ਨੂੰ ਲੈ ਕੇ ਦਾਖਲ ਕਰਾਇਆ ਸੀ?
ਇਹ ਜੀ ਇਹਦਾ ਸਿਰ ਦੁਖਦਾ ਸੀ, ਇਹ ਸਿਰ 'ਚ ਤਕਲੀਫ ਸੀ। ਸਿਰ ਦੀ ਤਾਂ ਕਹਿੰਦਾ ਛੱਡੋ, ਇਹਦਾ ਕਹਿੰਦਾ ਡਰੱਗ ਵਾਲਾ ਹੈ। ਇਹਨੇ ਉਹ ਡਰੱਗ ਵਾਲੇ ਨਸ਼ੇ ਲਾਈ ਗਏ।
ਜਦੋਂ ਇਹਨੂੰ ਇੱਥੋਂ ਰੈਫਰ ਕੀਤਾ, ਤੁਹਾਨੂੰ ਕੀ ਕਹਿ ਕੇ ਰੈਫਰ ਕੀਤਾ ਗਿਆ ਵੀ ਕੀ ਦਿੱਕਤ ਵੱਧ?
ਕਹਿੰਦਾ ਮੇਰੇ ਹੱਥ ਖੜੇ ਨੇ, ਮੇਰੇ ਵੱਸ ਤੋਂ ਬਾਹਰ ਆ। ਔਰ ਜਿਹੜੀ ਇਹਨੇ ਜ਼ਿੰਮੇਵਾਰੀ ਲੈਤੀ ਵੀ ਮੈਂ ਜ਼ਿੰਮੇਵਾਰ ਆ, ਅਸੀਂ ਚੱਕਦੇ ਸੀ ਉਦੋਂ ਪਹਿਲਾਂ ਉਸੇ ਦਿਨ ਹੀ। ਕਹਿੰਦਾ ਤੁਹਾਡੇ ਚੱਕਣ ਦਾ ਨਹੀਂ, ਤੁਸੀਂ ਮੇਰੇ ਮਗਰ ਲੱਗੋ, ਇਹਦਾ ਵਹਿਮ ਨਾ ਮੰਨੋ। ਆਹ ਮੁੰਡਾ ਇੱਥੇ ਕਾਲਾ ਖੜਾ, ਉਹਨੂੰ ਪਤਾ ਇਸ ਗੱਲ ਦਾ ਸਾਰੀ ਕੀ ਇਹਨੇ ਗਰੰਟੀ ਲੈਤੀ ਸੀ ਕਿ ਨਹੀਂ ਲੈਤੀ।
ਜਦੋਂ ਤੁਸੀਂ ਇੱਥੋਂ ਲੈ ਕੇ ਗਏ ਸੀ, ਉਸੇ ਦਿਨ ਹੀ ਡੈਥ ਹੋਈ?
ਹਾਂ, ਉਹ ਤੋਂ ਦੂਜੇ ਦਿਨ ਸ਼ਾਮ ਨੂੰ, ਜਿਵੇਂ ਸਵੇਰੇ ਚੱਕਦੇ ਸ਼ਾਮ ਨੂੰ ਡਾਕਟਰ ਆਹ ਕੰਮ ਹੋਇਆ।
ਮੇਰਾ ਨਾਮ ਡਾਕਟਰ ਦੇਵਨ ਮਿੱਤਲ ਹੈ। ਮੇਰੇ ਹੋਸਪਿਟਲ ਨਾਮ ਦੇਵਨ multi speciality hospital critical care centre, ਜੋ ਕਿ ਬੱਸ ਸਟੈਂਡ ਰੋਡ barnala 'ਤੇ ਬਣਿਆ ਹੋਇਆ। ਮਾਮਲਾ ਜੀ ਇਸ ਤਰ੍ਹਾਂ ਦਾ ਹੈਗਾ, ਇਹ ਬੱਚਾ ਸਾਡੇ ਕੋਲ ਆਇਆ ਸੀਗਾ ਸਿਰ ਦਰਦ ਨਾਲ ਅਤੇ ਇਹ ਥੋੜ੍ਹੀਆਂ ਜਿਹੀ ਉਸ ਟਾਈਮ ਅਲਟਰਡ ਸੈਂਸੋਰੀਅਮ ਕਹਿੰਦੇ ਜਿਹਨੂੰ ਵੀ ਕਮਲੀਆਂ ਬੋਲੀਆਂ ਮਾਰੀ ਜਾ ਰਿਹਾ ਸੀਗਾ। ਕਮਲੀਆਂ ਬੋਲੀਆਂ ਮਤਲਬ ਕਿ ਆਪਦੀ ਸੈਂਸ ਵਿੱਚ ਪੂਰਾ ਨਹੀਂ ਸੀਗਾ। ਅਤੇ ਇਹਦੀਆਂ ਪੁਰਾਣੀਆਂ ਰਿਪੋਰਟਾਂ ਦੇਖੀਆਂ, ਇਹ ਦੋ ਤਿੰਨ ਪਹਿਲਾਂ ਡਾਕਟਰ ਨੂੰ ਦਿਖਾ ਚੁੱਕੇ ਸੀ। ਇਹਦੇ 'ਤੇ ਦੋ ਜਾਂ ਤਿੰਨ ਤਿੰਨ ਸੀ ਟੀ ਸਕੈਨ ਆਲਰੇਡੀ ਹੋ ਰੱਖੇ ਸੀਗੇ। ਜਿਵੇਂ ਸਾਡੇ ਕੋਲ ਸੋਲਾਂ ਤਰੀਕ ਸੁਬਾਹ ਨੂੰ ਆਇਆ, ਪੰਦਰਾਂ ਤਰੀਕ ਨੂੰ ਸਕੈਨ ਹੋਇਆ ਹੋਇਆ ਸੀ, ਇੱਕ ਚੌਦਾਂ ਤਰੀਕ ਨੂੰ ਸਕੈਨ ਹੋਇਆ ਸੀ, ਬਲੱਡ ਟੈਸਟ ਹੋਏ ਸੀ। ਉਹ ਰਿਪੋਰਟਾਂ ਤੋਂ ਸਾਬਿਤ ਹੁੰਦਾ ਸੀ ਕਿ ਇਹ ਮੁੰਡਾ ਸ਼ਰਾਬ ਦਾ ਆਦੀ ਹੈ, ਰੋਜ਼ ਅੱਧੀ ਬੋਤਲ ਤੋਂ ਪੌਣੀ ਬੋਤਲ ਸ਼ਰਾਬ ਦੀ ਰੋਜ਼ ਸ਼ਾਮ ਦਿਨ ਤੋਂ ਲੈ ਕੇ ਸ਼ਾਮ ਤੱਕ ਪੀਂਦਾ ਸੀ। ਤਾਂ ਸਾਡਾ ਇਹੀ ਮੰਨਣਾ ਸੀਗਾ ਕਿ ਇਹਨੂੰ ਸ਼ਰਾਬ ਕਰਕੇ ਕੋਈ ਦੌਰਾ ਪਿਆ ਹੋ ਸਕਦਾ ਜਾਂ ਸਿਰ ਦੀ ਕੋਈ ਸੱਟ ਨਾ ਲੱਗੀ ਹੋਵੇ ਜਾਂ ਕਿਤੇ ਹੈਂਗਓਵਰ ਹੁੰਦਾ ਸ਼ਰਾਬ ਤੋਂ ਬਾਅਦ, ਕਿਤੇ ਉਹ ਨਾ ਹੋਵੇ ਕਿ ਸ਼ਰਾਬ ਮਿਲੀ ਨਾ ਹੋਵੇ, ਘਰਦਿਆਂ ਨੇ ਰੋਕਤਾ ਹੋਵੇ, ਠੀਕ ਹੈ। ਤਾਂ ਜਦੋਂ ਅਸੀਂ ਪੁੱਛਿਆ ਤਾਂ ਆਹੀ ਗੱਲ ਨਿਕਲੀ, ਘਰਦਿਆਂ ਨੇ ਇੱਕ ਦਿਨ ਪਹਿਲਾਂ ਪੀਣ ਨਹੀਂ ਦਿੱਤੀ, ਉਹਨੂੰ ਮੁੰਡੇ ਨੂੰ ਦੌਰਾ ਪਿਆ, ਜਿਹਦੇ ਕਰਕੇ ਉਹਦਾ ਸਿਰ ਘਰੇ ਥੋੜ੍ਹਾ ਲੱਗਿਆ ਅਤੇ ਨੋਰਮਲ ਉਹਦੀ ਸੱਟ ਲੱਗ ਗਈ, ਠੀਕ ਹੈ। ਅਤੇ ਉਸ ਤੋਂ ਬਾਅਦ ਉਹਦੇ ਦੋ ਸੀ ਟੀ ਸਕੈਨ ਵੀ ਹੋਇਆ ਜੋ ਕਿ ਨੋਰਮਲ ਆਇਆ, ਕੋਈ ਜਿਹਦੇ ਵਿੱਚ ਕੁਛ ਵੀ ਨਹੀਂ ਆਇਆ। ਨਹੀਂ, ਅਸੀਂ ਕੋਈ ਰੈਫਰ ਨਹੀਂ ਕੀਤਾ ਜੀ। ਜੋ ਸਾਨੂੰ ਲੱਗੇ ਕਿ ਪੇਸ਼ੈਂਟ ਨੂੰ ਕੋਈ ਐਡੀ ਸਮੱਸਿਆ ਹੈ ਨਹੀਂ, ਕੋਈ ਸਿਰ 'ਚ ਸੱਟ ਨਹੀਂ, ਠੀਕ ਹੈ। ਅਤੇ ਦੇਖੋ, ਅਸੀਂ ਐਮ ਡੀ ਡਾਕਟਰ ਹਾਂ ਜੀ, ਅਸੀਂ ਆਮ ਤੌਰ 'ਤੇ ਮਰੀਜ਼ਾਂ ਦਾ ਇਲਾਜ ਕਰਦੇ ਹਾਂ, ਠੀਕ ਹੈ। ਅਸੀਂ ਉਹਨੂੰ ਸ਼ਰਾਬ ਦਾ ਸਰੀਰ 'ਤੇ ਅਸਰ ਮੰਨ ਕੇ ਉਹਨੂੰ ਜਿਹੜਾ ਅਲਕੋਹਲ ਵਿਡਰੋਲ ਦਾ ਟਰੀਟਮੈਂਟ ਹੁੰਦਾ, ਅਲਕੋਹਲ ਵਿਡਰੋਲ ਦਾ, ਜਦੋਂ ਸ਼ਰਾਬ ਦਾ ਨਸ਼ਾ ਇੱਕਦਮ ਛੁੱਟ ਜਾਂਦਾ ਜਾਂ ਕੋਈ ਕਿਸੇ ਵੀ ਨਸ਼ੇ ਦਾ ਆਦੀ ਹੁੰਦਾ, ਉਹ ਬੰਦੇ ਨੂੰ ਸ਼ਰਾਬ ਦੀ ਤੋੜ ਲੱਗਦੀ ਹੈ। ਉਹਦੇ ਕੋਈ ਵੀ ਲੱਛਣ ਹੋ ਸਕਦਾ, ਪਸੀਨਾ, ਘਬਰਾਹਟ, ਤੇਜ਼ੀ ਆਉਣਾ, ਬੀ ਪੀ ਵੱਧਣਾ, ਸਿਰ ਦੁਖਣਾ, ਉਲਟੀਆਂ ਆਉਣਾ, ਠੀਕ ਹੈ, ਕਮਲੀਆਂ ਬੋਲੀਆਂ ਮਾਰਨਾ। ਆਮ ਤੌਰ 'ਤੇ ਤੁਸੀਂ ਦੇਖਿਆ ਹੋਵੇਗਾ ਕੋਈ ਸ਼ਰਾਬੀ ਹੈ, ਪੰਦਰਾਂ ਦਿਨ ਜਦੋਂ ਇੱਕ ਸਾਲਾਂ ਤੋਂ ਪੀਂਦਾ ਆ ਰਿਹਾ, ਇੱਕਦਮ ਛੱਡ ਦੇ, ਉਹ ਕਮਲੀਆਂ ਬੋਲੀਆਂ ਜਦੋਂ ਸਰੀਰ ਕੰਬਣ ਲੱਗ ਜਾਂਦਾ। ਇਹ ਆਮ ਤੌਰ 'ਤੇ ਲੋਕ ਦੇਖਦੇ ਕਿ ਸ਼ਰਾਬ ਪੀਂਦੇ ਆ ਤਾਂ ਉਹ ਹੱਥ ਕੰਬਣੋਂ ਹਟ ਜਾਂਦੇ।
ਠੀਕ ਹੈ। ਤਾਂ ਉਹ ਬੰਦਾ ਕਰੋਨਿਕ ਸ਼ਰਾਬ ਪੀਣ ਵਾਲਾ ਸੀ ਅਤੇ ਮੈਨੂੰ ਹੋਰ ਵੀ ਸ਼ੱਕ ਲੱਗਿਆ, ਉਹ ਇਕੱਲਾ ਸ਼ਰਾਬ ਨਹੀਂ, ਨਾਲ ਕੁਝ ਹੋਰ ਨਸ਼ੇ ਵੀ ਸ਼ਾਇਦ ਕਰਦਾ ਹੋਵੇ। ਉਹਨਾਂ ਦੇ ਘਰਦਿਆਂ ਤੋਂ, ਉਹਨਾਂ ਦੇ ਭਰਾ ਤੋਂ, ਉਹਨਾਂ ਦੇ ਦੋਸਤ ਤੋਂ ਪੁੱਛਿਆ ਗਿਆ, ਉਹ ਕਹਿੰਦਾ ਨਹੀਂ, ਕੋਈ ਨਸ਼ਾ ਨਹੀਂ ਕਰਦਾ। ਚਲੋ ਅਸੀਂ ਸ਼ਰਾਬ ਦਾ ਸਮਝ ਕੇ ਉਹਦਾ ਟਰੀਟਮੈਂਟ ਕਰਿਆ, ਬਟ ਸ਼ਰਾਬ ਦੇ ਟਰੀਟਮੈਂਟ 'ਚ ਦਿਮਾਗ ਨੂੰ ਤਾਕਤ ਦੀ ਦਵਾਈਆਂ ਅਤੇ ਜਿਹੜਾ ਦੌਰਾ ਪਿਆ ਦੌਰੇ ਦੀ ਦਵਾਈ, ਉਹ ਸਾਰੀ ਦਿੱਤੀ ਗਈ ਅਤੇ ਉਹ ਪੇਸ਼ੈਂਟ ਹੌਲੀ ਹੌਲੀ ਕਰਕੇ ਠੀਕ ਹੋਣਾ ਸ਼ੁਰੂ ਹੋ ਗਿਆ। ਸ਼ਾਮ ਤੱਕ ਮਤਲਬ ਠੀਕ ਸੀ, ਦਰਦ ਘੱਟ ਗਿਆ, ਗੱਲਾਂ ਬਾਤਾਂ ਕਰਨ ਲੱਗ ਗਿਆ, ਸ਼ਾਮ ਨੂੰ ਰੋਟੀ ਵੀ ਖਾਧੀ, ਜਦ ਕਿ ਉਹਨੂੰ ਰੋਟੀ ਖਾਣ ਤੋਂ ਮਨ੍ਹਾ ਕਰਿਆ ਸੀ ਕਿ ਹਜੇ ਰੋਟੀ ਨਾ ਦਿਓ, ਪਰ ਉਹ ਪਰਿਵਾਰਕ ਮੈਂਬਰਾਂ ਨੇ ਅਣਜਾਣੇ 'ਚ ਦੇ ਦਿੱਤੀ। ਠੀਕ ਹੈ। ਇਹ ਇਹ ਹੈਗੀ ਗੱਲ ਸੋਲਾਂ ਤਰੀਕ ਦੀ। ਸਤਾਰਾਂ ਤਰੀਕ ਨੂੰ ਉਹ ਸੋਲਾਂ ਤਰੀਕ ਨੂੰ ਸ਼ਾਮ ਨੂੰ ਉਹਨੂੰ ਫੇਰ ਦੌਰਾ ਪੈ ਗਿਆ ਤੋੜ ਦਾ, ਅਤੇ ਮੈਂ ਕਿਹਾ ਇਹ ਸ਼ਰਾਬ ਦਾ ਦੌਰਾ ਤਾਂ ਹੋ ਨਹੀਂ ਸਕਦਾ ਜੀ, ਇਹ ਕੋਈ ਨਸ਼ਾ ਹੋਰ ਵੀ ਕਰਦਾ ਹੋ ਸਕਦਾ, ਕੋਈ ਸ਼ਰਾਬ ਦੇ ਦੌਰੇ ਦੀ ਤਾਂ ਦਵਾਈ ਦੇ ਦਿੱਤੀ ਅਸੀਂ।
ਜੀ।
ਤਾਂ ਉਹਦਾ ਡਰੱਗ ਡੋਪ ਟੈਸਟ ਉਹਨਾਂ ਦੀ ਪਰਿਵਾਰ ਦੀ ਰਜ਼ਾਮੰਦੀ ਨਾਲ ਕਰਾ ਦੇ ਕਰਾਇਆ ਗਿਆ, ਜੋ ਕਿ ਡੋਪ ਟੈਸਟ ਦਾ ਕਾਰਡ ਹੁੰਦਾ, ਉਹ ਦੱਸਦਾ ਕਿ ਕਿਹੜੇ ਕਿਹੜੇ ਨਸ਼ੇ ਬੰਦੇ ਦੇ ਬਲੱਡ ਵਿੱਚ ਹੈਗੇ ਨੇ, ਅਤੇ ਉਹਦੇ ਵਿੱਚ ਪੰਜ ਨਸ਼ੇ ਆਏ ਹੈ, ਜਿਹਦੇ ਵਿੱਚ ਚਿੱਟਾ, ਬੁਪਰਨੋਰਫਿਨ ਜੀਭ ਵਾਲੀ ਗੋਲੀ, ਪੀ ਪੀ ਐਕਸ, ਐਮਫੀਟਾਮਿਨ ਜਿਹਨੂੰ ਐਸਿਡ ਕਹਿੰਦੇ ਆ, ਐਲਪਰੈਕਸ ਦੀ ਗੋਲੀਆਂ, ਇਹ ਪੰਜ 'ਚ ਨਸ਼ੇ ਹੋਰ ਉਹਦੇ ਕਾਰਡ ਵਿੱਚ ਪੋਜ਼ੀਟਿਵ ਆਏ ਨੇ। ਇਹ ਕਾਰਡ ਉਹਨਾਂ ਦੀ ਫੈਮਿਲੀ ਨੂੰ ਅਸੀਂ ਦੇ ਦਿੱਤਾ ਗਿਆ। ਕਾਰਡ ਅਸੀਂ ਨਹੀਂ ਰੱਖਿਆ, ਇਹ ਉਹਨਾਂ ਦੀ ਫੈਮਿਲੀ ਨੂੰ ਦਿਖਾਉਣ ਲਈ। ਉਹਨਾਂ ਦੀ ਫੈਮਿਲੀ ਕਹਿੰਦੀ ਨਸ਼ੇ ਨਹੀਂ ਕਰਦੀ। ਮੈਂ ਕਿਹਾ ਜੀ ਆਹ ਤੁਹਾਡੇ ਪੰਜ ਨਸ਼ੇ ਬੱਚੇ ਦੇ ਪੋਜ਼ੀਟਿਵ ਆਏ ਹੋਏ ਨੇ, ਠੀਕ ਹੈ ਜੀ, ਅਤੇ ਇਹ ਦਵਾਈਆਂ ਇਹਦੇ ਇਕੱਲੀ ਸ਼ਰਾਬ ਕਰਕੇ ਨਹੀਂ ਦੌਰੇ ਪੈ ਰਹੇ, ਠੀਕ ਹੈ, ਤਾਂ ਇਹ ਦਵਾਈਆਂ ਦਾ ਵੀ ਇਹਦੇ ਸਰੀਰ 'ਤੇ ਅਸਰ ਚੱਲ ਰਿਹਾ ਹੈਗਾ, ਠੀਕ ਹੈ। ਅਤੇ ਇਹਦਾ ਹੱਲ ਕੀ ਹੈ? ਮਰੀਜ਼ ਨੂੰ ਇਹਨੂੰ ਮਰੀਜ਼ ਨੂੰ ਤੁਸੀਂ ਕਿਤੇ ਹੋਰ ਹਸਪਤਾਲ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਲੈ ਕੇ ਜਾ ਸਕਦੇ ਹੋ, ਨਿਊਰੋਲੋਜਿਸਟ ਜਾਂ ਸਾਈਕੈਟਰਿਸਟ ਕੋਲ ਲੈ ਕੇ ਜਾਣਾ ਚਾਹੁੰਦੇ ਹੋ ਲਿਜਾ ਸਕਦੇ ਹੋ, ਕਿਉਂਕਿ ਹੋ ਸਕਦਾ ਸਿਗਨੇਚਰ ਜਾਂ ਹੋਰ ਵੀ ਨਸ਼ੇ ਕਰਦਾ ਹੋਵੇ ਜਿਨ੍ਹਾਂ ਦੇ ਟੈਸਟ ਡੋਪ ਡੋਪ ਟੈਸਟ ਵਿੱਚ ਆਉਂਦੇ ਨਹੀਂ ਹੈਗੇ। ਸਮਝ ਰਹੇ ਹੋ? ਸਿਗਨੇਚਰ ਕੈਪਸੂਲ ਹੁੰਦਾ ਜਾਂ ਪ੍ਰੀਗਾਬਾਲਿਨ ਹੈ। ਅੱਜ ਕੱਲ੍ਹ ਨਵੇਂ ਨਸ਼ੇ ਵੀ ਕਈ ਤਰ੍ਹਾਂ ਦੇ ਚੱਲੇ ਹੈ ਜਿਨ੍ਹਾਂ ਦੇ ਟੈਸਟਾਂ ਵਿੱਚ ਨਹੀਂ ਆਉਂਦੇ ਹੈਗੇ। ਹੋ ਸਕਦਾ ਉਹਦੇ ਵਿੱਚ ਹੀ ਦੌਰੇ ਪੈਂਦੇ ਨੇ, ਹੋ ਸਕਦਾ ਉਹ ਵੀ ਲੈਂਦਾ ਹੋਵੇ। ਮੈਂ ਕਿਹਾ ਜੇ ਅਗਰ ਤੁਸੀਂ ਲਿਜਾਣਾ ਚਾਹੁੰਦੇ ਹੋ ਲਿਜਾਣਾ ਲਿਜਾ ਸਕਦੇ ਹੋ, ਜੇ ਤੁਸੀਂ ਇੱਥੇ ਰੱਖਣਾ ਮੇਰੇ ਕੋਲ ਫਾਈਲ 'ਤੇ ਸਾਈਨ ਕਰਨੇ ਪੈਣਗੇ, ਠੀਕ ਹੈ। ਇਹਨਾਂ ਨੇ ਸਾਈਨ ਕਰਨ ਤੋਂ ਮਨ੍ਹਾ ਕਰਤਾ, ਲਿਜਾਣ ਤੋਂ ਵੀ ਮਨ੍ਹਾ ਕਰਤਾ, ਠੀਕ ਹੈ। ਨਾ ਸਾਈਨ ਕਰਿਆ ਨਾ ਲਿਜਾ ਲੈ ਕੇ ਗਏ ਨੇ। ਹੁਣ ਅਸੀਂ ਐਜ਼ ਏ ਡਾਕਟਰ ਨਾਤੇ ਉਹਨਾਂ ਨੂੰ ਮਰਦਾ ਤਾਂ ਛੱਡ ਨਹੀਂ ਸਕਦੇ, ਅਸੀਂ ਆਪਦਾ ਇਲਾਜ ਕੰਟੀਨਿਊ ਰੱਖਿਆ। ਅਚਾਨਕ ਛੇ ਵਜੇ ਪੰਜ ਵਜੇ ਉਹਦੇ ਮੂੰਹ 'ਚ ਰੇਸ਼ਾ ਇਕੱਠਾ ਹੋਣਾ ਸ਼ੁਰੂ ਹੋ ਗਿਆ, ਉਹ ਖੰਘ ਨਹੀਂ ਰਿਹਾ ਸੀ। ਅਸੀਂ ਰੇਸ਼ਾ ਸਾਫ਼ ਕਰਨ ਦੀ ਮਸ਼ੀਨ ਹੁੰਦੀ ਰੇਸ਼ਾ ਸਾਫ਼ ਕਰਤਾ ਮੂੰਹ 'ਚੋਂ। ਉਦੋਂ ਬਾਅਦ ਕੀ ਹੋਇਆ, ਸੱਤ ਵਜੇ ਪੌਣੇ ਸੱਤ ਵਜੇ, ਸਤਾਰਾਂ ਤਰੀਕ ਦੀ ਸੱਤ ਵਜੇ, ਸੋਲਾਂ ਨੂੰ ਸੁਬਾਹ ਆਇਆ, ਸਤਾਰਾਂ ਤਰੀਕ ਦੀ ਸ਼ਾਮ ਨੂੰ ਸੱਤ ਵਜੇ ਉਹਨੂੰ ਇੱਕਦਮ ਖੂਨ ਦੀ ਉਲਟੀ ਆਈ ਮੁੰਡੇ ਨੂੰ।
ਜੋ ਸ਼ਰਾਬ ਪੀਣ ਵਾਲਿਆਂ ਦੇ, ਜੋ ਰੋਜ਼ ਪੀਂਦਾ ਹੋਵੇ ਸਾਲਾਂ ਤੋਂ, ਅੰਦਰ ਜ਼ਖਮ ਹੋ ਜਾਂਦੇ ਆ। ਅਤੇ ਉਹਨੂੰ ਖੂਨ ਦੀ ਉਲਟੀ ਆਈ, ਉਹ ਖੂਨ ਦੀ ਉਲਟੀ ਨਾਲ ਦੀ ਨਾਲ ਉਹਦੇ ਸਾਹ ਦੇ ਰਸਤੇ ਚਲੇ ਗਈ। ਅਤੇ ਸਾਡੇ ਕੋਲ ਕ੍ਰਿਟੀਕਲ ਕ੍ਰਿਟੀਕਲ ਕੇਅਰ ਦਾ ਡਿਪਾਰਟਮੈਂਟ ਹੈ, ਉਹਨਾਂ ਦੇ ਹੈੱਡ ਨੇ ਡਾਕਟਰ ਜੋਤੀ, ਉਹਨਾਂ ਨੂੰ ਨਾਲ ਦੀ ਨਾਲ ਮੌਕੇ 'ਤੇ ਬੁਲਾਇਆ ਗਿਆ। ਉਹ ਵਿਦਇਨ ਦੋ ਮਿੰਟ 'ਚ ਉੱਥੇ ਆ ਗਏ। ਉਹਨਾਂ ਨੂੰ ਸਾਹ ਦੀ ਨਲੀ ਹੁੰਦੀ ਹੈ ਤਾਂ ਕਿ ਜਿਹੜਾ ਸਾਹ ਵਾਲਾ ਰਸਤਾ ਉਹਨੂੰ ਬਚਾਇਆ ਜਾ ਸਕੇ, ਜਿਹੜੀ ਬਲੀ ਨਲੀ ਬਾਹਰ ਤੱਕ ਆਉਂਦੀ, ਇਹਨੂੰ ਵੈਂਟੀਲੇਟਰ ਨਾਲ ਜੋੜ ਦਿੱਤਾ ਜਾਂਦਾ। ਉਹ ਨਲੀ ਪਾਈ ਤਾਂ ਕਿ ਉਹਦੇ ਸਾਹ ਵਾਲੇ ਰਸਤੇ ਕੋਈ ਚੀਜ਼ ਰੇਸ਼ਾ ਜਾ ਨਾ ਸਕੇ। ਜੋ ਕੁਝ ਪਿਆ ਸੀ ਅੰਦਰ, ਉਹ ਅਸੀਂ ਸਕਸ਼ਨ ਨਾਲ, ਜਿਹੜੀ ਚੂਸਣ ਵਾਲੀ ਮਸ਼ੀਨ ਨੂੰ ਸਕਸ਼ਨ ਆ, ਉਹ ਕੱਢ ਲਿਆ ਜੋ ਵੀ ਸੀਗਾ। ਉਹ ਮੁੰਡੇ ਦੀ ਆਕਸੀਜਨ ਸੌ ਆਉਣ ਲੱਗੀ, ਪੰਜਾਹ ਆਕਸੀਜਨ ਰਹਿ ਗਈ ਸੀ ਉਹਦੀ। ਬੀ ਪੀ ਉਹਦਾ ਜ਼ੀਰੋ ਨੱਬੇ ਜ਼ੀਰੋ ਰਹਿ ਗਿਆ ਸੀ, ਸੱਠ ਪੰਜਾਹ ਬੀ ਪੀ ਉਹਦਾ, ਇੱਕ ਸੌ ਤੀਹ ਚਾਲੀ ਬੀ ਪੀ ਆਉਣ ਲੱਗ ਗਿਆ। ਮੁੰਡਾ ਬਿਲਕੁਲ ਸਟੇਬਲ ਹੋ ਗਿਆ, ਆਪਦੇ ਆਪ ਸਾਹ ਲੈਣ ਲੱਗ ਗਿਆ, ਹੱਥ ਪੈਰ ਹਿਲਾਉਣ ਲੱਗ ਗਿਆ। ਫਿਰ ਉਹਨਾਂ ਤੋਂ ਬੇਨਤੀ ਕਰੀ, ਕਿਉਂਕਿ ਅਸੀਂ ਛੋਟੇ ਸ਼ਹਿਰ 'ਚ ਡਰਦੇ ਹਾਂ ਇਸ ਗੱਲ ਲਈ, ਕਿਉਂਕਿ ਛੋਟੇ ਸ਼ਹਿਰ 'ਚ ਇਲਜ਼ਾਮ ਜਲਦੀ ਲੱਗਦੇ ਹੈ।
ਜੀ।
ਵੱਡੇ ਸ਼ਹਿਰ 'ਚ ਏਮਸ ਹਸਪਤਾਲ ਹੈ, ਪੀ ਜੀ ਆਈ ਹਸਪਤਾਲ ਹੈ, ਉੱਥੇ ਜੇ ਕੋਈ ਚਾਹੇ ਇਸ ਦਾ ਪੂਰਾ ਜ਼ੋਰ ਲਾਇਆ, ਉੱਥੇ ਚਾਹੇ ਜੇ ਕੋਈ ਮਾੜੀ ਮੋਟੀ ਅਣਗਹਿਲੀ ਹੋਵੇ, ਉੱਥੇ ਕੋਈ ਸੁਣਵਾਈ ਨਹੀਂ। ਇੱਥੇ ਲੋਕ ਛੋਟੇ ਮੰਡੀਆਂ 'ਚ ਤਾਂ ਹੀ ਲੋਕ ਵੱਡੀ ਬਿਮਾਰੀਆਂ ਦਾ ਇਲਾਜ ਕਿਉਂ ਨਹੀਂ ਕਰਦੇ ਡਾਕਟਰ? ਅਸੀਂ ਮੈਂ ਵੀ ਪੀ ਜੀ ਆਈ ਤੋਂ ਆਇਆ, ਡੀ ਐਮ ਸੀ ਦਾ ਮੈਂ ਪੜ੍ਹਿਆ ਹੋਇਆ, ਪੀ ਜੀ ਆਈ ਤਿੰਨ ਸਾਲ ਮੇਰਾ ਕੰਮ ਕਰਿਆ ਹੋਇਆ। ਇੱਦੋਂ ਕਿਤੇ ਜ਼ਿਆਦਾ ਸੀਰੀਅਸ ਮਰੀਜ਼ ਸਾਂਭਦੇ ਰਹੇ ਹਾਂ। ਮੇਰੇ ਪੀ ਜੀ ਆਈ ਦੇ ਮਰੀਜ਼ ਮੈਨੂੰ ਹਜੇ ਵੀ ਚੰਡੀਗੜ੍ਹ ਤੋਂ ਇੱਥੇ ਦਿਖਾਉਣ ਆਉਂਦੇ। ਬਰਨਾਲਾ ਕਿੱਡਾ ਕੁ ਕ- ਕਸਬਾ। ਬ੍ਰੇਨ ਹੈਮਰੇਜ ਹੈ ਹੀ ਨਹੀਂ ਜੀ। ਬ੍ਰੇਨ ਹੈਮਰੇਜ ਜਦੋਂ ਸਾਡੇ ਕੋਲ ਸੀ ਉਦੋਂ ਤਾਂ ਨਹੀਂ ਸੀਗਾ, ਉਦੋਂ ਸਿਟੀ ਸਕੈਨ ਦੀ ਰਿਪੋਰਟਾਂ ਵੀ ਹੈਗੀਆਂ ਨੇ ਜੀ। ਅਸੀਂ ਤਾਂ ਕਿਹਾ ਜੀ ਉਹਨਾਂ ਨੂੰ ਰੈਫਰ ਕਰਾਉਣ ਲਈ, ਅਸੀਂ ਤਾਂ ਉਹਨਾਂ ਨੂੰ ਇਸ ਗੱਲ ਲਈ ਕਿਹਾ ਲੈ ਕੇ ਜਾਓ ਜਾਂ ਸਾਈਨ ਕਰੋ, ਨਾ ਉਹਨਾਂ ਨੇ ਸਾਈਨ ਕਰਿਆ ਨਾ ਰੈਫਰ ਕਰਿਆ। ਐਸੇ ਉਹਨਾਂ ਨੂੰ ਸਾਰੀ ਰਾਤ ਵੈਂਟੀਲੇਟਰ 'ਤੇ ਪਾ ਕੇ ਰੱਖਿਆ। ਅੱਠ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਸਾਡੇ ਡਾਕਟਰ ਸਾਹਿਬ ਉਹਦੇ ਬੈੱਡ ਸਿਰਹਾਣੇ ਕੋਲ ਬੈਠੇ ਰਹੇ ਨੇ। ਜਿਹੜੇ ਕ੍ਰਿਟੀਕਲ ਕੇਅਰ ਡਿਪਾਰਟਮੈਂਟ ਦੇ ਹੈੱਡ ਨੇ, ਨੌ ਵਜੇ ਤੱਕ ਉਹਨਾਂ ਦੇ ਕੋਲ ਬੈਠੇ ਰਹੇ। ਬਾਰਾਂ ਵਜੇ ਤੱਕ ਰਾਤ ਮੈਂ ਬੈਠਾ ਰਿਹਾ, ਤਿੰਨ ਵਜੇ ਤੱਕ। ਫਿਰ ਬਾਰਾਂ ਵਜੇ ਆਇਆ, ਡਾਕਟਰ ਸਾਹਿਬ ਲਈ ਖਾਣਾ ਲੈ ਕੇ ਆਇਆ, ਤਿੰਨ ਵਜੇ ਮੈਂ ਇੱਥੋਂ ਗਿਆ। ਫਿਰ ਸੁਬਾਹ ਅੱਠ ਵਜੇ ਆ ਕੇ ਉਹਦੇ ਸਿਰਹਾਣੇ ਦੁਆਲੇ ਬੈਠਾ ਰਿਹਾ। ਦਸ ਵਜੇ ਉਹ ਕਹਿੰਦੇ ਅਸੀਂ ਲੈ ਕੇ ਜਾਣਾ ਏਮਸ ਬਠਿੰਡਾ ਲੈ ਕੇ ਜਾਣਾ ਚਾਹੁੰਦੇ। ਠੀਕ ਹੈ, ਮੈਂ ਕਿਹਾ ਤੁਹਾਡੀ ਇੱਛਾ ਜੀ, ਜਿਵੇਂ ਤੁਸੀਂ ਚਾਹੁੰਦੇ ਹੋ, ਤੁਹਾਡਾ ਮਰੀਜ਼ ਹੈ, ਅਸੀਂ ਤੁਹਾਨੂੰ ਪਹਿਲਾਂ ਵੀ ਕਹਿ ਰਹੇ ਹਾਂ। ਉਹ ਦਸ ਵਜੇ ਏਮਸ ਬਠਿੰਡਾ ਲੈ ਗਏ। ਮੈਂ ਏਮਸ ਬਠਿੰਡਾ, ਪੀ ਜੀ ਆਈ ਦੇ ਮੇਰੇ ਕਈ ਦੋਸਤ ਮਿੱਤਰ ਵੀ ਨੇ। ਕਈ ਵਾਰ ਰਸ਼ ਜ਼ਿਆਦਾ ਹੁੰਦਾ, ਕਈ ਵਾਰ ਨਹੀਂ ਮਰੀਜ਼ ਨੂੰ ਦੇਖ ਸਕਦੇ। ਉਹਨੂੰ ਦੱਸਿਆ ਗਿਆ ਕਿ ਇਹ ਮਰੀਜ਼ ਸੀਰੀਅਸ ਹਾਲਤ ਹੈ, ਕਿ ਇਹਨੂੰ ਥੋੜ੍ਹੀ ਜਿਹੀ ਪ੍ਰੈਫਰੈਂਸ ਤੌਰ 'ਤੇ ਜਲਦੀ ਦੇਖਿਆ ਜਾਵੇ।
ਉਹਨਾਂ ਦਾ ਫੋਨ ਆਇਆ ਮੈਨੂੰ ਕਿ ਮਰੀਜ਼ ਤੁਹਾਡਾ ਪਹੁੰਚਿਆ ਨਹੀਂ। ਮੈਂ ਪੁੱਛਿਆ ਦੁਬਾਰਾ ਤੋਂ ਫੋਨ ਕਰਕੇ, ਕਹਿੰਦੇ ਸੀ ਮੈਡੀਸਿਟੀ ਹਸਪਤਾਲ ਲੈ ਗਏ। ਮੈਡੀਸੀ ਸਿਟੀ ਹਸਪਤਾਲ ਵਾਲਿਆਂ ਨੇ ਆਪਣੇ ਟੈਸਟ ਕਰੇ, ਉਹ ਤੋਂ ਬਾਅਦ ਇਹਨਾਂ ਨੇ ਕੋਈ ਸਾਡੇ ਨਾਲ ਸੰਪਰਕ ਨਹੀਂ ਦੱਸਿਆ, ਕੋਈ ਸਾਨੂੰ ਦੱਸਿਆ ਨਹੀਂ ਕੀ ਹੋਇਆ ਕੀ ਨਹੀਂ। ਉਹ ਤੋਂ ਬਾਅਦ ਇਹ ਅੱਜ ਆਏ ਨੇ ਸਾਡੇ ਕੋਲ ਅਤੇ ਅੱਜ ਇਹਨਾਂ ਨੇ ਆ ਕੇ ਜੋ ਵੀ ਕਰਿਆ ਉਹ ਤੁਹਾਡੇ ਸਾਹਮਣੇ। ਮੇਰੀ ਅੱਜ ਤੱਕ ਕਦੇ ਵੀ ਕਿਸੇ 'ਤੇ ਕਿਸੇ ਮੂੰਹੋਂ ਤੁਸੀਂ ਨੈਗੇਟਿਵ ਨਿਊਜ਼ ਜਾਂ ਕਿਸੇ ਮੀਡੀਆ 'ਤੇ ਕੋਈ ਨੈਗੇਟਿਵ ਨਿਊਜ਼ ਆਈ ਹੋਵੇ ਤਾਂ ਮੈਨੂੰ ਜ਼ਰੂਰ ਉਹਦੇ ਬਾਰੇ ਦੱਸਿਓ। ਕੋਈ ਹੋ ਸਕਦਾ ਕੋਈ ਗਿਰ ਗਿਆ ਹੋਵੇ ਉੱਥੋਂ ਬੱਚਾ ਸ਼ਿਫਟ ਕਰਦੇ ਹੋਏ, ਜਾਂ ਬੀ ਪੀ ਇੱਕਦਮ ਵੱਧ ਗਿਆ ਹੋਵੇ। ਨਸ਼ੇ ਵਾਲੇ ਮਰੀਜ਼ ਦਾ ਬੀ ਪੀ ਵੀ ਬਹੁਤ ਜ਼ਿਆਦਾ ਵੱਧ ਜਾਂਦਾ। ਇਹਦਾ ਬੀ ਪੀ ਡੇਢ ਸੌ, ਇੱਕ ਸੌ ਅੱਸੀ, ਦੋ ਸੌ ਰਹਿੰਦਾ ਸੀਗਾ। ਅਸੀਂ ਬੀ ਪੀ ਕੰਟਰੋਲ ਕਰਕੇ ਰੱਖਿਆ ਹੋਇਆ ਸੀਗਾ। ਹੋ ਸਕਦਾ ਬੀ ਪੀ ਵਧਿਆ ਹੋਵੇ, ਉਹਦੇ ਨਾਲ ਕੋਈ ਉਦੋਂ ਬਾਅਦ ਉੱਥੇ ਜਾ ਕੇ ਘਟਨਾ ਹੋਈ ਹੋਵੇ, ਕਿਉਂਕਿ ਸਾਡੇ ਕੋਲੋਂ ਇਹ ਬੱਚਾ ਅਠਾਰਾਂ ਸੁਬਾਹ ਨੌ ਦਸ ਵਜੇ ਚਲਾ ਗਿਆ। ਇਹ ਡੈਥ ਜੋ ਵੀ ਹੋਈ ਆ ਉੱਨੀ ਦੀ ਰਾਤ ਨੂੰ ਜਾਂ ਵੀਹ ਦੀ ਸੁਬਾਹ ਨੂੰ ਹੋਈ ਹੈ, ਅਠਤਾਲੀ ਘੰਟਿਆਂ ਮਗਰੋਂ ਡੈਥ ਹੋਈ ਹੈ ਅਤੇ ਬ੍ਰੇਨ ਹੈਮਰੇਜ ਦੀ ਡੈਥ ਤਾਂ ਮੌਕੇ 'ਤੇ ਹੀ ਹੋ ਜਾਣੀ ਚਾਹੀਦੀ ਹੈ। ਪਰਿਵਾਰਿਕ ਮੈਂਬਰ ਸਾਡੇ ਨਾਲ ਕੋਈ ਸੰਪਰਕ ਨਹੀਂ ਹੋ ਰਿਹਾ ਜੀ, ਉਹ ਸਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ। ਉਹ ਸਾਡੇ 'ਤੇ ਬੇਬੁਨਿਆਦੀ ਇਲਜ਼ਾਮ ਲਗਾਉਣਾ ਚਾਹ ਲਾ ਰਹੇ ਹੈ, ਜਿਨ੍ਹਾਂ ਦੀ ਕੋਈ ਸਬੂਤ ਨਹੀਂ, ਕੋਈ ਬਿਆਨ ਨਹੀਂ, ਕੋਈ ਉਹਨਾਂ ਕੋਲ ਕਾਗਜ਼ ਨਹੀਂ। ਉਹਨਾਂ ਕੋਲ ਸੀ ਟੀ ਸਕੈਨ ਪਹਿਲਾਂ ਦੀ ਵੀ ਨੇ, ਉਦੋਂ ਤਾਂ ਬ੍ਰੇਨ ਹੈਮਰੇਜ ਨਹੀਂ ਸੀਗਾ, ਹੁਣ ਹੁਣ ਬ੍ਰੇਨ ਹੈਮਰੇਜ ਕਿੱਥੋਂ ਹੋ ਗਿਆ? ਨਹੀਂ ਜੀ, I M A ਦੇ ਮਸਲਾ ਧਿਆਨ 'ਚ ਨਹੀਂ ਲਿਆਤਾ ਗਿਆ, ਕਿਉਂਕਿ ਮੈਂ ਹਸਪਤਾਲ ਸੁਬਾਹ ਸੱਤ ਵਜੇ ਦਾ ਆਇਆ ਹੋਇਆ। ਮੈਂ ਮੇਰੇ ਕੋਲ ਜਿਹੜੇ ਐਡਮਿਟ ਮਰੀਜ਼ ਸੀ ਮੈਂ ਉਹ ਦੇਖ ਰਿਹਾ ਸੀਗਾ। ਮੈਨੂੰ ਇੱਕਦਮ ਦੱਸਿਆ ਗਿਆ ਕਿ ਨੀਚੇ ਐਂ ਕਰਕੇ ਧਰਨਾ ਲਗਾ ਰਹੇ ਆ। ਮੈਂ ਫਿਰ ਵੀ ਆਪਦਾ ਕੰਮ ਜਾਰੀ ਰੱਖ ਰਿਹਾ, ਜਿਹੜੇ ਸੀਰੀਅਸ ਮਰੀਜ਼ ਹੈ ਮੈਂ ਹਜੇ ਵੀ ਦੇਖੀ ਜਾ ਰਿਹਾ। ਉਪਰਾਲੇ ਜੀ ਸਰਕਾਰ ਨੂੰ ਡਾਕਟਰ ਦਾ ਸਾਥ ਦੇਣਾ ਚਾਹੀਦਾ। ਜਿਵੇਂ ਹੁਣ ਇਹ ਨਾਅਰੇਬਾਜ਼ੀ ਕਰ ਰਿਹਾ, ਅਸੀਂ ਸਰਕਾਰ ਨੂੰ, ਪੁਲਿਸ ਨੂੰ ਅਪੀਲ ਕਰ ਲਈ ਕਿ ਇਹਨਾਂ ਨੂੰ ਰੋਕਿਆ ਜਾਵੇ, ਇਹ 'ਚ ਠੱਲ੍ਹ ਪਾਈ ਜਾਵੇ, ਇਹ 'ਚ ਮਰੀਜ਼ਾਂ ਦਾ ਨੁਕਸਾਨ ਹੋ ਰਿਹਾ। ਮੇਰੇ ਕੋਲ ਮਰੀਜ਼ ਕੋਈ ਮੋਗੇ ਤੋਂ ਚੱਲ ਕੇ ਆ ਰਿਹਾ, ਕੋਈ ਪਟਿਆਲੇ ਤੋਂ ਚੱਲ ਕੇ ਆ ਰਿਹਾ, ਉਹ ਵਿਚਾਰੇ ਖਾਲੀ ਹੱਥ ਮੁੜ ਰਹੇ ਆ, ਉਹਨਾਂ ਨੂੰ ਗੇਟ 'ਚ ਵੜਨ 'ਚ ਨਹੀਂ ਦਿੱਤਾ ਜਾ ਰਿਹਾ। ਸਾਡੇ ਇਹ ਸਾਨੂੰ ਸਾਡੇ ਇੱਕ ਦਿਨ ਕੰਮ ਨਹੀਂ ਕਰਾਂਗੇ ਸਾਨੂੰ ਕੋਈ ਦਿੱਕਤ ਨਹੀਂ ਆਊਗੀ, ਪਰ ਜਿਹੜੀ ਮਰੀਜ਼ਾਂ ਨੂੰ ਦਿੱਕਤ ਆਊਗੀ ਉਹਦਾ ਕੀ ਕੀ ਪਰ ਕੌਣ ਭੁਗਤਾਨਾ ਭਰੂਗਾ, ਜਿਹੜਾ ਕੋਈ ਤੇਲ ਦਾ ਖਰਚਾ ਲਾ ਕੇ ਆਇਆ।